2024 ਦੀਆਂ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਅੱਜ ਬੁਢਲਾਡਾ ਵਿਖੇ ਡੀਐਸਪੀ ਮਨਜੀਤ ਸਿੰਘ ਔਲਖ ਦੀ ਅਗਵਾਈ ਹੇਠ ਇੱਕ ਪੈਦਲ ਫਲੈਗ ਮਾਰਚ ਕੱਢਿਆ ਗਿਆ।
ਹਾਂਜੀ ਸਰ, ਅੱਜ ਫਲੈਗ ਮਾਰਚ ਕੱਢਿਆ ਗਿਆ ਜੀ, ਇਸ ਬਾਰੇ ਤੁਸੀਂ ਕੀ ਕਹੋਗੇ?
ਅੱਜ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਜਾ ਰਿਹਾ ਹੈ, ਇਹ 1 ਤਰੀਕ ਨੂੰ ਜਿਹੜੀ ਆਪਣੇ ਪੰਜਾਬ 'ਚ ਇਲੈਕਸ਼ਨ ਹੋਣ ਜਾ ਰਿਹਾ ਹੈ, ਲੋਕਾਂ ਦੀ ਸੇਫਟੀ ਵਾਸਤੇ ਤੇ ਉਹਨਾਂ ਨੂੰ ਇੰਸ਼ੋਰੈਂਸ ਦਿਵਾਉਣ ਵਾਸਤੇ ਕਿ ਤੁਸੀਂ ਬਿਨਾਂ ਝਿਜਕ ਬਾਹਰ ਨਿਕਲ ਕੇ ਵੋਟ ਪਾਓ ਤੇ ਬਿਨਾਂ ਦਬਾਅ ਤੋਂ ਆਪਣੀ ਵੋਟ ਦਾ ਇਸਤੇਮਾਲ ਕਰੋ। ਤੇ ਇਸ ਤੋਂ ਇਲਾਵਾ ਜੇ ਕੋਈ ਮਾੜੇ ਅਨਸਰਾਂ ਬਾਰੇ ਕਿਸੇ ਨੂੰ ਪਤਾ ਲੱਗਦਾ ਹੈ, ਉਹ ਸਾਨੂੰ ਦੱਸੋ। ਸੈਕੰਡ, ਅਸੀਂ ਅਪੀਲ ਕਰਾਂਗੇ ਜਿਹੜੇ ਹੋਟਲ ਵਾਲੇ ਜਾਂ ਮੈਰਿਜ ਪੈਲਸਾਂ ਵਾਲੇ ਆ, ਕੋਈ ਆਪਣੇ ਹਲਕੇ ਤੋਂ ਬਾਹਰ ਦੇ ਬੰਦੇ ਆ ਕੇ ਉਹਨਾਂ ਕੋਲ ਠਹਿਰੇ ਆ ਤੇ ਉਹਨੂੰ ਨਾ ਠਹਿਰਾਉਣ ਤੇ ਉਹਦੇ ਬਾਰੇ ਸਾਨੂੰ ਇਤਲਾਹ ਦੇਣ।